ਅਗਲੀ ਖਬਰ ਵੱਲ ਰਮਨ ਜੀ ਤੇ ਰਾਜੀ ਚਲੀਏ। ਵਰਕਰਸ ਕੌਮ ਨੂੰ ਲੈ ਕੇ ਆਪਾਂ ਵੀ ਦੇਖਦੇ ਹਾਂ ਵੀ ਬਹੁਤ ਸਾਰੇ ਲੋਕ ਜਿਹੜੇ ਸਮਾਲ ਬਿਜ਼ਨਸ ਓਨਰਸ ਆ, ਉਹ ਅੰਡਰ ਰਿਪੋਰਟ ਕਰਦੇ ਆ ਆਪਣਾ ਪੇਰੋਲ। ਕਈ ਤਰ੍ਹਾਂ ਦੀਆਂ ਚਲਾਕੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਦਸ ਨੜਿੰਨਵੇਂ ਤੇ ਰੱਖ ਲਓ ਜਾਂ ਥੋੜਾ ਪੇਰੋਲ ਤੇ ਰੱਖ ਲਓ, ਨਾਲ ਦਸ ਨੜਿੰਨਵੇਂ ਦੇ ਲਓ, ਸੋ ਜਾਂ ਘੱਟ ਸੈਲਰੀ ਦੇ ਲਓ, ਬਾਕੀ ਕੈਸ਼ ਦੇ ਲਓ। ਪਰ ਜਦੋਂ ਕਹਿੰਦੇ ਵੀ ਮਾੜਾ ਟਾਈਮ ਆਉਂਦਾ, ਫਿਰ ਉਹ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਜਿਹੜਾ ਆ ਤੁਸੀਂ ਫਸ ਜਾਣਾ ਹੈਗਾ। ਸੋ ਇਦਾਂ ਦੀ ਸਿਚੁਏਸ਼ਨ ਇੱਕ ਫਰਿਜ਼ਨੋ ਦੀ trucking ਫਰਮ ਹੈਗੀ ਆ, ਟੀ ਕੇ ਜੇ trucking, ਉਹਨਾਂ ਦੇ ਮਾਲਕ ਸੀਗੇ ਹੇਗੋ ਕੁਵਾਰ, ਚੁਰਾਸੀ ਸਾਲਾਂ ਦੇ। ਕੀ ਹੋਇਆ ਵੀ ਉਹਨਾਂ ਦੇ ਇੱਕ truck driver ਦੀ ਮੌਤ ਹੋ ਗਈ, ਟਰੱਕ ਦੇ ਵਿੱਚ ਹੀ ਉਹ ਸੁੱਤਾ ਹੋਇਆ ਸੀਗਾ। ਉਹ ਤੋਂ ਬਾਅਦ ਜਦੋਂ ਪੁਲਿਸ ਵਾਲਿਆਂ ਨੇ ਇਨਵੈਸਟੀਗੇਸ਼ਨ ਕੀਤੀ ਹੋਣੀ ਆ, ਬਾਅਦ ਚ ਉਹ ਸਮਹਾਉ ਵਰਕਰਸ ਕੌਮ ਦੇ ਕੋਲ ਜਿਹੜਾ ਹੈਗਾ ਚਲੇ ਗਈ, ਕਿਉਂਕਿ ਉਹਦਾ ਕਲੇਮ ਹੋਇਆ ਹੋਣਾ ਨੈਚੁਰਲੀ ਵੀ ਕੰਮ ਦੇ ਉੱਤੇ ਉਹਦੀ ਮੌਤ ਹੋਈ ਆ। ਤੇ ਉਹ ਪਤਾ ਚੱਲਿਆ ਵੀ ਜਦੋਂ ਵਰਕਰਸ ਕੌਮ ਜਿਹੜਾ ਕੈਲੀਫੋਰਨੀਆ ਦਾ ਹੈਗਾ, ਡਿਪਾਰਟਮੈਂਟ ਆਫ ਇੰਸ਼ੋਰੈਂਸ ਦੇ ਮੁਤਾਬਕ, ਜਦੋਂ ਉਹ ਉਹਨਾਂ ਨੇ ਚੈੱਕ ਕੀਤਾ ਵੀ ਦੋ ਮਿਲੀਅਨ ਡਾਲਰ ਦੀ ਜਿਹੜੀ ਪੇਰੋਲ ਸੀ ਉਹ ਅੰਡਰ ਰਿਪੋਰਟਡ ਸੀ। ਦੋ ਮਿਲੀਅਨ ਡਾਲਰ ਦੀ ਪੇਰੋਲ ਰਿਪੋਰਟ ਹੀ ਨਹੀਂ ਕੀਤੀ ਸੀ।
ਘੱਟ
ਚੁਰਾਸੀ ਸਾਲਾਂ ਦਾ ਕੁਬਾਰ, ਇਹਨੂੰ ਫਿਰ ਹੁਣ ਅਰੈਸਟ ਕੀਤਾ ਗਿਆ ਆ ਤੇ ਉਹਦੇ ਤੇ ਚਾਰਜੇਸ ਵੀ ਲੱਗਣਗੇ। Fresno County District Attorney Office involve ਹੋਇਆ, ਕਿਉਂਕਿ ਜਦੋਂ ਵਰਕਰਸ ਕੌਂਪ ਦੀ ਇਨਵੈਸਟੀਗੇਸ਼ਨ ਚੱਲਦੀ ਆ ਤਾਂ ਉਸੇ ਸ਼ਹਿਰ ਦਾ ਜਿੱਥੇ ਤੁਹਾਡਾ ਬਿਜ਼ਨਸ ਹੁੰਦਾ, ਉਹ ਡਿਸਟ੍ਰਿਕਟ ਅਟਾਰਨੀ ਇਨਵੋਲਵ ਹੁੰਦੇ ਆ, ਕਿਉਂਕਿ ਇਹਦੇ ਵਿੱਚ ਬੰਦੇ ਦੀ ਮੌਤ ਹੋਈ ਸੀ ਕੰਮ ਦੇ ਉੱਤੇ ਤੇ ਪਤਾ ਨਹੀਂ ਕਿੱਦਾਂ ਵੀ ਮਰਿਆ ਹੋਊਗਾ ਉਹ, ਕਿੱਦਾਂ ਵੀ ਉਹਦੀ ਡੈਥ ਹੋਈ ਹੋਊਗੀ। ਪਰ ਜਦੋਂ ਇਨਵੈਸਟੀਗੇਸ਼ਨ ਹੋਈ, ਉਹ ਚ ਦੇਖਿਆ ਭਈ ਸੌ ਡਾਲਰ ਦੇ ਪੇਰੋਲ ਪਿੱਛੇ ਸਿਰਫ ਇੱਕ ਡਾਲਰ ਹੀ ਉਹ ਰਿਪੋਰਟ ਕਰ ਰਹੇ ਸੀਗੇ।
ਉਹਦੇ ਵਿੱਚ ਭਾਜੀ ਜਿਹੜੀ ਇਹਦੇ ਚ ਮੈਂ ਦੱਸ ਦਿਆਂ ਕਿ ਜਿਹੜੀ ਅਕੋਰਡਿੰਗ ਟੂ ਜਿਹੜੀ ਕੂਬਰ ਦੀ ਇੰਸ਼ੋਰੈਂਸ ਕੰਪਨੀ ਸੀਗੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਇਹ EMPLOYEE ਸੀਗਾ, ਇਹ as a sales person classified ਕੀਤਾ ਗਿਆ ਸੀਗਾ, ਨਾਟ
ਸੋ ਜੀ
ਚਲਾ ਟਰੱਕ ਰਿਹਾ ਸੀਗਾ।
truck driver.
ਹੂੰ
ਜੀ
ਤੇ ਉਹ ਪੱਚੀ ਪੱਚੀ ਦਿਨ ਬਾਅਦ ਜਦੋਂ ਇਨਵੈਸਟੀਗੇਸ਼ਨ, ਉਹਦੀ ਡੈਥ ਤੋਂ ਪੱਚੀ ਦਿਨ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਜਿਹੜੀ ਟੀਕੇ ਜੀ trucking ਕੰਪਨੀ ਹੈਗੀ ਆ, ਉਹਨੇ ਉਹਦੀ ਜੌਬ ਕਲਾਸੀਫਿਕੇਸ਼ਨ truck driver ਕੀਤੀ ਪੱਚੀ ਦਿਨ ਉਹਦੀ ਡੈਥ ਤੋਂ ਬਾਅਦ, ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ।
ਅੱਛਾ, ਪਹਿਲਾਂ ਸੇਲਜ਼ ਪਰਸਨ ਦੇ ਤੌਰ ਤੇ ਰੱਖੀ ਰੱਖਿਆ।
ਸੋ ਉਹਨਾਂ ਨੇ
ਜੀ
ਹੂੰ
ਹਾਂਜੀ, ਸੋ ਸੇਲਜ਼ ਪਰਸਨ ਦੀ ਜਿਹੜੀ ਹੈਗੀ ਆ ਵਰਕਰਸ ਕੰਪ ਇੰਸ਼ੋਰੈਂਸ ਹੈਗੀ ਆ, ਉਹ ਸੌ ਡਾਲਰ ਪਿੱਛੇ ਇੱਕ ਡਾਲਰ ਆ, ਤੇ ਜਿਹੜੀ truck driver ਦੀ ਵਰਕਰਸ ਕੰਪ ਹੈਗੀ ਆ, ਉਹ ਸੌ ਡਾਲਰ ਪਿੱਛੇ ਵੀਹ ਡਾਲਰ ਆ।
ਜੀ
ਵੀਹ ਡਾਲਰ।
ਜੀ
ਠੀਕ ਹੈ ਨਾ? ਸੋ ਇਸ ਢੰਗ ਦੇ ਨਾਲ ਔਰ ਉਹ
ਸੋ ਸੋ ਦੋ ਚੀਜ਼ਾਂ ਆ ਗਈਆਂ, ਇੱਕ ਤਾਂ ਮਿਸ ਕੁਆਲੀਫਿਕੇਸ਼ਨ ਹੋ ਗਈ ਤੇ ਇੱਕ ਜਿਹੜੀ ਅੰਡਰ ਰਿਪੋਰਟਿੰਗ ਹੋ ਗਈ।
ਨਹੀਂ, ਉਹ ਦੇਖੋ ਨਾ, ਉਹ ਪੰਦਰਾਂ ਸਾਲ ਦਾ ਇਸ ਕੰਪਨੀ ਲਈ ਕੰਮ ਕਰ ਰਿਹਾ ਸੀ ਉਹ ਡਰਾਈਵਰ।
ਯਾ
ਸੋ ਇਹ ਦੇਖੋ ਕਿ ਉਹ ਕਿੱਥੋਂ ਤੱਕ ਬੈਕ ਜਾਣਾ ਹੁਣ। ਅਹ, ਉਹ- ਉਹਦੇ ਅਹ, ਉਹਨਾਂ T K G has worker compensation insurance coverage reported ਅੱਠ ਲੱਖ ਪਝੱਤਰ ਹਜ਼ਾਰ ਦੀ ਉਹਨਾਂ ਨੇ ਰਿਪੋਰਟ ਕੀਤੀ ਸੀ in employee payroll. However, the company actually had three point two million plus in payroll, ਠੀਕ ਹੈ ਨਾ? So that is under reporting of three uh, two point three five eight million ਤੇ ਪ੍ਰੀਮੀਅਮ ਜਿਹੜਾ ਆ ਚਾਰ ਲੱਖ ਅੱਸੀ ਹਜ਼ਾਰ ਉਹ ਅਹ, ਜਿਹੜਾ ਉਹ ਇਸ ਵੇਲੇ ਉਹ ਕਰਦਾ ਆ ਉਹਨੂੰ ਕੰਪਨੀ ਨੂੰ, ਜਿਹੜਾ ਸਿਰਫ ਪ੍ਰੀਮੀਅਮ ਉਹ ਕਰਦਾ ਆ।
ਇੰਸ਼ੋਰੈਂਸ ਕੰਪਨੀ ਨੂੰ।
ਐਂਡ ਸਾਡੇ ਅਹ, ਇਹ ਜਿਹੜੀ ਨਿਊਜ਼ ਆ ਤੁਹਾਡੇ ਨਾਲ ਸਾਂਝੀ ਕਰਨ ਦਾ ਮਤਲਬ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਆ, ਅਸੀਂ ਬਾਰ-ਬਾਰ ਕਹਿੰਦੇ ਆ ਕਿ ਜਦੋਂ ਤੁਸੀਂ ਵ- ਅਹ, ਜਿਹੜੇ ਆ ਆਪਣੇ ਵਰਕਰਸ ਹੈਗੇ ਆ, ਉਹਨਾਂ ਨੂੰ ਮਿਸਕਲਾਸੀਫਾਈ ਕਰਦੇ ਆ। ਇੱਥੇ ਅੱਜ ਅਹ, ਅਹ, ਹਰਜੋਤ ਭਾਜੀ, ਇਹ ਗੱਲ ਕਰਨੀ ਬਹੁਤ ਜ਼ਰੂਰੀ ਬਣਦੀ ਆ ਕਿ ਜਿਹੜਾ ਕੈਲੀਫੋਰਨੀਆ ਦਾ ਏ ਬੀ ਫਾਈਵ ਲਾਅ ਹੈਗਾ ਆ, ਉਹ ਇਸ ਕਰਕੇ ਜ਼ਰੂਰੀ ਹੋ ਜਾਂਦਾ ਆ, ਇਸ ਕਰਕੇ ਉਹ ਚੀਜ਼ ਅਲੱਗ, ਮਤਲਬ ਕਿ ਅਸੀਂ ਗੱਲ ਕਹਿ ਦਿੰਦੇ ਆ ਕਿ ਸਾਡੇ ਤੇ ਧੱਕਾ ਹੋਇਆ ਜਾਂ ਸਾਡੇ ਨਾਲ ਪ੍ਰੋਬਲਮੈਟਿਕ ਇਸ਼ੂਜ਼ ਆ, ਪਰ ਇਹਨਾਂ ਚੀਜ਼ਾਂ ਕਰਕੇ ਪ੍ਰੋਬਲਮ ਪੈ ਰਹੀ ਆ, ਕਿਉਂਕਿ ਜਦੋਂ ਮਿਸਕਲਾਸੀਫਾਈਡ ਜਿਹੜਾ ਐਕਚੁਅਲ ਤੁਹਾਡਾ ਡਰਾਈਵਰ ਆ, ਉਹਨੂੰ ਤੁਸੀਂ ਮਿਸਕਲਾਸੀਫਾਈ ਕਰਕੇ ਤੇ ਓਨਰ ਆਪਰੇਟਰ ਜਾਂ ਹੋਰ ਉਹਦੀ ਕਲਾਸੀਫਿਕੇਸ਼ਨ ਕਰਦੇ ਆ, then that is a fraud. ਇਹ ਫਰਾਡ ਆ, ਸਿੰਪਲੀ ਸਿੱਧਾ ਫਰਾਡ ਆ, ਠੀਕ ਹੈ ਨਾ? ਸੋ ਸਾਡਾ ਮਕਸਦ ਇਸ ਨਿਊਜ਼ ਨੂੰ ਲਿਆਉਣ ਦਾ, ਇਹਨੂੰ ਡਿਸਕਸ ਕਰਨ ਦਾ ਇਹ ਨਹੀਂਗਾ ਕਿ ਕਿਸੇ ਨੂੰ ਕੋਈ ਗੱਲ ਅਸੀਂ ਗਲਤ ਕਹਿਣੀ ਚਾਹੁੰਦੇ ਜਾਂ ਕੁਝ ਕਰਨਾ ਚਾਹੁੰਦੇ ਆ। ਗੱਲ ਇਹ ਆ ਕਿ ਅਸੀਂ ਸਾਰੇ ਜਾਣਦੇ ਬੁੱਝਦੇ ਅਸੀਂ ਫਰਾਡ ਕਰ ਰਹੇ ਆ, ਅਸੀਂ ਟੋਟਲੀ ਇਗਨੋਰ ਕਰ ਰਹੇ ਹਾਂ ਇਸ ਚੀਜ਼ ਨੂੰ। ਔਰ ਇਸ ਚੀਜ਼ ਨੂੰ ਅਸੀਂ ਬਾਰ-ਬਾਰ ਕਹਿੰਦੇ ਆ ਕਿ ਜੇ ਤੁਹਾਡਾ ਡਰਾਈਵਰ ਡਰਾਈਵਰ ਆ ਤਾਂ ਉਹਨੂੰ ਐਜ਼ ਅ ਡਰਾਈਵਰ ਰੱਖੋ ਉਹਨੂੰ। ਔਰ ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪ- ਹਰਜੋਤ ਭਾਜੀ ਅੰਡਰ ਰਿਪੋਰਟਿੰਗ ਜਿਹੜੀ ਆ, ਉਹ ਹੋਰ ਵੀ ਜ਼ਿਆਦਾ ਗਲਤ ਆ ਔਰ ਕਿਉਂਕਿ ਉਹ ਤੁਹਾਡੇ ਤੁਸੀਂ ਰਾਈਟ ਅਵੇ ਤੁਸੀਂ ਉਹਨਾਂ ਦੇ ਚੌਪਿੰਗ ਬਲੌਕ ਤੇ ਆ ਜਾਂਦੇ ਆ।
ਜੀ
ਜਿਹੜੀ ਅੰਡਰ ਰਿਪੋਰਟਿੰਗ ਆ, ਜਿਹੜੀ ਨਾਟ ਰਿਪੋਰਟਿੰਗ ਆ, ਉਹ ਇੱਕ ਡਿਫਰੈਂਟ ਕਹਾਣੀ ਆ। ਇੱਕ ਜਿਹੜੀ ਆ ਅੰਡਰ ਰਿਪੋਰਟਿੰਗ ਆ, ਉਹ ਹੋਰ ਡਿਫਰੈਂਟ। ਜਾਣਦੇ ਬੁੱਝਦੇ ਬੰਦੇ ਨੇ ਇਹ ਚੀਜ਼ ਕੀਤੀ ਹੈਗੀ ਆ ਕਿ ਜਦੋਂ ਆਪਾਂ ਕਹਿੰਦੇ ਆ ਕਿ ਉਹ ਛੇ ਹਜ਼ਾਰ ਦਾ ਪੇਰੋਲ ਸੀਗਾ, ਦੋ ਹਜ਼ਾਰ ਤੇ ਟੈਕਸ ਪੇ ਕਰਤਾ, ਚਾਰ ਹਜ਼ਾਰ ਉੱਦਾਂ ਪੇ ਕਰਤਾ, that under reporting is more dangerous than not reporting.
ਜੀ, ਸੋ ਇਹ ਵੀ ਦੱਸਦੇ ਜਾਈਏ ਵੀ ਇਹ ਕੋਈ ਪੰਜਾਬੀਆਂ ਦੀ ਕੰਪਨੀ ਨਹੀਂ ਸੀ, ਸਪੈਨਿਸ਼ ਮੂਲ ਦੇ ਲੋਕ ਆ। ਸੋ ਸਾਡਾ ਖਬਰ ਸ਼ੇਅਰ ਕਰਨ ਦਾ ਮਤਲਬ ਇਹੀ ਆ ਵੀ ਇਹ ਤੋਂ ਲੈਸਨ ਲਰਨ ਕੀਤਾ ਜਾਵੇ। ਇਕੱਲਾ trucking ਇੰਡਸਟਰੀ ਨਹੀਂ, ਮੈਂ ਹੋਰ ਇੰਡਸਟਰੀਆਂ 'ਚ ਵੀ ਦੇਖਦਾ, ਜਿੱਦਾਂ ਮੰਨ ਲਓ ਵੀ ਆਪਣਿਆਂ ਦੇ ਸੈਵਨ ਇਲੈਵਨ ਜਾਂ ਗਰੋਸਰੀ ਸਟੋਰ ਆ, ਉਹਦੇ 'ਚ ਤੁਸੀਂ ਜਿਹੜਾ ਕੈਸ਼ੀਅਰ ਹੈਗਾ ਆ ਜਾਂ ਜਿਹੜਾ ਮੀਟ ਕਟਰ ਆ, ਉਹਨੂੰ ਵੀ ਕੈਸ਼ੀਅਰ ਹੀ ਸ਼ੋਅ ਕਰ ਦਿੰਦੇ ਆ। ਜਿਹੜਾ ਮੀਟ ਕਟਰ ਆ, ਉਹਦੇ ਸੱਟ ਲੱਗਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ, ਕਿਉਂਕਿ ਉਹ ਜਦੋਂ ਮੀਟ ਕੱਟਦਾ ਉਹਦੀ ਉਂਗਲੀ ਕੱਟ ਹੋ ਸਕਦੀ ਆ।
ਜ਼ਿਆਦਾ ਚਾਂਸ, ਰਿਸਕ ਜ਼ਿਆਦਾ।
ਜਿਹੜਾ ਕੈਸ਼ੀਅਰ ਆ, ਉਹਦੇ ਘੱਟ ਚਾਂਸ ਹੈਗੇ ਆ। ਇਸੇ ਤਰ੍ਹਾਂ ਹੋਰ ਜਿਹੜੀਆਂ ਇੰਡਸਟਰੀਜ਼ ਹੈਗੀਆਂ, ਉਹਨਾਂ ਦੇ ਵਿੱਚ ਵੀ ਜਿੱਦਾਂ ਜਿਹੜੀ ਮਿਸ ਕਲਾਸੀਫਿਕੇਸ਼ਨ ਆ, ਮੰਨ ਲਓ ਵੀ ਰੈਸਟੋਰੈਂਟ ਆ, ਰੈਸਟੋਰੈਂਟ ਦੇ ਵਿੱਚ ਇੱਕ ਬੰਦਾ ਕੁੱਕ ਆ ਤੇ ਇੱਕ ਬੰਦਾ ਹੈਗਾ ਆ ਤੁਹਾਡਾ ਕੈਸ਼ ਦੇ ਉੱਤੇ ਜਾਂ ਫੂਡ ਸਰਵਰ ਆ, ਉਹਨਾਂ ਦੀ ਦੋਨਾਂ ਦੀ ਜੌਬ ਦੇ ਵਿੱਚ ਸੇਫਟੀ ਦਾ ਬਹੁਤ ਫਰਕ ਆ। ਜਿਹੜਾ ਕੁੱਕ ਆ, ਉਹਦੇ ਸੱਟ ਲੱਗਣ ਦੇ ਬਹੁਤ ਜ਼ਿਆਦਾ ਚਾਂਸ ਆ, ਅੱਗ ਲੱਗਣ ਦੇ, ਤੇ ਜਿਹੜਾ ਸਰਵ ਕਰਦਾ ਆ ਉਹਦੇ ਬਹੁਤ ਘੱਟ ਚਾਂਸ ਹੈਗੇ ਆ। ਸੋ ਇਹ ਇਹ ਜਿਹੜੀ ਮਿਸ ਕਲਾਸੀਫਿਕੇਸ਼ਨ ਆ, ਤੇ ਫੜਿਆ ਕਿੱਦਾਂ ਗਿਆ ਵੀ ਬੰਦੇ ਦੀ ਮੌਤ ਹੋ ਗਈ ਕੰਮ ਤੇ, ਤੇ ਜਦੋਂ ਉਹਨੇ ਚੈੱਕ ਕੀਤਾ ਵੀ ਭਾਈ ਇਹ ਤਾਂ ਦਿਖਾ ਲਿਆ ਸੀ Salesman ਤੇ ਟਰੱਕ ਚਲਾ ਰਿਹਾ ਸੀ, ਤੇ ਹੁਣ ਸਾਢੇ ਚਾਰ ਲੱਖ ਡਾਲਰ ਦਾ ਫਾਈਨ ਹੋਣਾ, ਉਹ ਤੋਂ ਬਾਅਦ ਫਰਾਡ ਦਾ ਸਜ਼ਾ ਵੀ ਹੋਊਗੀ, ਤੇ ਕੰਪਨੀ ਦਾ ਮੈਨੂੰ ਲੱਗਦਾ ਉਹ ਆਲਰੇਡੀ ਬੰਦ ਹੀ ਹੋਊਗੀ ਇਸ
ਯਾ
ਬੰਦ ਹੀ ਵਾਲਾ ਕੰਮ ਆ ਜੀ, ਕੋਈ ਚਾਂਸ ਹੀ ਨਹੀਂ
ਚੱਕਰ 'ਚ।
ਦੇਖੋ, ਇਹ ਵੀ ਇਹ ਵੀ ਦੇਖ ਲਓ ਨਾ ਭਾਜੀ ਕਿ ਉਹਦੀ ਉਮਰ ਵੀ ਚੁਰਾਸੀ ਸਾਲ ਦੀ ਹੈ।
ਇਹ ਬਚਣ ਦਾ। ਆਹ
ਜੀ
ਇਸ ਉਮਰ ਦੇ ਵਿੱਚ ਆਣ ਕੇ ਕਿੱਧਰ ਨੂੰ ਚੱਲੀ ਇਹ ਗੱਲ।
ਪਤਾ ਨਹੀਂ। ਆਹ ਇਹ ਪੰਦਰਾਂ ਸਾਲ ਤੋਂ ਤਾਂ ਕਰ ਹੀ ਰਿਹਾ ਸੀ ਇਹ ਤਾਂ, ਇਹ ਡਰਾਈਵਰ ਤੋਂ ਪਤਾ ਲੱਗਦਾ, ਇਹਦਾ ਮਤਲਬ ਪਹਿਲਾਂ ਵੀ ਕਰਦਾ ਰਿਹਾ ਹੋਊਗਾ, ਹੋ ਸਕਦਾ ਹਨਾ।
ਯਾ ਜੀ ਜੀ ਯਾ ਸੋ
ਯਾ ਸੋ ਇਹ ਕੋਈ ਫਸਟ ਟਾਈਮ ਫਸਟ ਟਾਈਮ ਨਹੀਂ ਸੀ ਇਹ ਕੋਈ ਚੀਜ਼ ਇਹ ਕਰ ਰਿਹਾ ਵੀ ਹਾਂਜੀ ਮੈਨੂੰ ਭੁਲੇਖਾ ਲੱਗ ਗਿਆ ਵੀ ਮੇਰੀ ਉਮਰ ਵੱਧ ਆ ਤੇ ਮੈਨੂੰ ਪਤਾ ਨਹੀਂ ਲੱਗਾ ਮੈਂ ਕਿ ਕੀ ਕਰਦਾ ਸੀਗਾ।
ਯਾ ਯਾ
ਸੋ ਇਹ ਭਾਈ ਬਹੁਤ ਵੱਡੀ ਜਿਹੜੀ ਇਹ ਗੱਲ ਆ, ਸਿੱਖਣ ਵਾਲੀ ਜਿਹੜੀ ਗੱਲ ਆ, ਇਹੋ ਜਿਹੀ ਗਲਤੀ ਨਾ ਕਰੋ। ਗਲਤੀ ਕਰਦੇ ਆ ਤੇ ਜੇ ਫਸਦੇ ਆ ਤੇ ਫਿਰ ਇੱਕ ਤਾਂ ਫਿਰ ਬਦਨਾਮੀ ਹੁੰਦੀ ਆ, ਫਿਰ ਅੰਦਰ ਜਾਣ ਦਾ ਖਤਰਾ ਆ, ਤੇ ਇਹ ਵੀ ਜਿਹੜੀ ਉਹ ਚੀਜ਼ ਜਿਹੜੀ ਉਹ ਚੱਲ ਰਹੀ ਆ।
ਬਿਲਕੁਲ
ਜੀ।
ਸੋ
ਦੂਜਾ ਇਹਦੇ ਤੋਂ ਜਿਹੜੇ ਬਿਜ਼ਨਸ ਓਨਰਸ ਆ ਉਹਨਾਂ ਨੂੰ ਵੀ ਲੈਸਨ ਲਰਨ ਕਰਨ ਦੀ ਜ਼ਰੂਰਤ ਆ ਵੀ ਭਾਈ ਸਹੀ ਰਿਪੋਰਟਿੰਗ, ਸਹੀ ਕਲਾਸੀਫਿਕੇਸ਼ਨ ਹੋਵੇ।
ਬਿਲਕੁਲ ਤੇ।
ਤੇ ਜਿਹੜੇ ਕੰਮ ਕਰਦੇ ਆ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜਿਹੜੇ ਵੀ ਟਰੱਕਰ ਚੜ੍ਹਦੇ ਆ ਟਰੱਕ ਤੇ, ਮੇਕ ਸ਼ੋਰ ਕਰੋ ਤੁਹਾਡਾ ਨਾਂ ਜਿਹੜੀ ਆ ਲਾਇਬਿਲਿਟੀ ਇੰਸ਼ੋਰੈਂਸ ਦੇ ਵਿੱਚ ਹੈਗਾ, ਤੇ ਦੂਸਰਾ ਜੇ ਤੁਸੀਂ ਪੇਰੋਲ ਤੇ ਆ ਤੇ ਵਰਕਰਸ ਕੌਮ ਦੇ ਵਿੱਚ ਤੁਹਾਡਾ ਨਾਮ ਹੈਗਾ, ਕਲਾਸੀਫਿਕੇਸ਼ਨ ਸਹੀ ਹੈ ਕਿ ਨਹੀਂ, ਉਹ ਵੀ ਕਿਤੇ ਆ Salesman ਮੰਗ ਮੰਗ ਤਾਂ ਨਹੀਂ। ਹੁਣ ਹੁਣ ਇਹ ਨਹੀਂ ਪਤਾ, ਕਾਫੀ ਲਾਸੂਟ ਹੋਊਗਾ, ਪਰਿਵਾਰ ਵਾਲੇ ਤਾਂ ਕਹੂਗੇ ਵੀ ਜੀ ਸਾਡਾ ਜਿਹੜਾ ਬੰਦਾ ਸੀ ਉਹ truck driver ਸੀ, ਤੇ ਇੰਸ਼ੋਰੈਂਸ ਵਾਲੇ ਕਹੂਗੇ ਉਹ ਤਾਂ Salesman ਸੀ, ਅਸੀਂ ਤਾਂ ਉਹਨੂੰ ਕਵਰ ਨਹੀਂ ਕਰ ਸਕਦੇ। ਸੋ ਇਹ ਕਾਫੀ ਜਿਹੜੀ ਸਿਚੁਏਸ਼ਨ ਆ ਇਦਾਂ ਦੀ ਕ੍ਰੀਏਟ ਹੋਣੀ ਆ।
ਜੀ।